ਫਗਵਾੜਾ ਇਲਾਕੇ ਵਿੱਚ ਚੋਰਾਂ ਦੇ ਹੌਸਲੇ ਬੁਲੰਦ ਹੁੰਦੇ ਜਾ ਰਹੇ ਨੇ। ਤਾਜ਼ਾ ਮਾਮਲਾ ਫਗਵਾੜਾ ਦੇ ਨਜ਼ਦੀਕੀ ਪਿੰਡ ਰਿਹਾਣਾ ਜੱਟਾ ਡੁਮੇਲੀ ਰੋਡ ਤੇ ਇੱਕ ਸੁਨਿਆਰੇ ਦੀ ਦੁਕਾਨ ਨੂੰ ਅੱਧੀ ਰਾਤ ਵੇਲੇ ਚੋਰੀ ਨੂੰ ਨਿਸ਼ਾਨਾ ਬਣਾਇਆ ਗਿਆ, ਜੋ ਚੋਰਾਂ ਵੱਲੋਂ ਚੋਰੀ ਦੀ ਇਸ ਘਟਨਾ ਨੂੰ ਅੰਜਾਮ ਦੇਣ ਦੇ ਲਈ ਦੁਕਾਨ ਦੀ ਕੰਧ ਨੂੰ ਹੀ ਤੋੜ ਦਿੱਤਾ ਗਿਆ ਤੇ ਦੁਕਾਨ ਅੰਦਰ ਵੜ ਕੇ ਅੰਦਰ ਪਈ ਹੋਈ ਚਾਂਦੀ ਅਤੇ ਨਕਦੀ ਨੂੰ ਚੋਰੀ ਕੀਤਾ ਗਿਆ। ਸੁਨਿਆਰੇ ਦੀ ਦੁਕਾਨ ਅੰਦਰ ਲੱਗੇ ਹੋਏ ਸੀਸੀਟੀਵੀ ਕੈਮਰੇ ਵਿੱਚ ਸਾਰੀ ਘਟਨਾ ਕੈਦ ਹੋ ਚੁੱਕੀ ਹੈ, ਜੋ ਕਿ ਤੁਸੀਂ ਤਸਵੀਰਾਂ ਵਿੱਚ ਦੇਖ ਰਹੇ ਹੋ। ਚੋਰ ਬੜੇ ਹੀ ਆਰਾਮ ਦੇ ਨਾਲ ਕੰਧ ਨੂੰ ਤੋੜ ਕੇ ਅੰਦਰ ਵੜ ਰਿਹਾ ਹੈ। ਦੁਕਾਨ ਦੇ ਮਾਲਿਕ ਨੇ ਮੀਡੀਆ ਨੂੰ ਦੱਸਿਆ ਕਿ ਇਸ ਸੰਬੰਧੀ ਉਸ ਵੱਲੋਂ ਪੁਲਿਸ ਨੂੰ ਸੂਚਨਾ ਦੇ ਦਿੱਤੀ ਗਈ ਹੈ ਅਤੇ ਉਸ ਦੀ ਦੁਕਾਨ ਅੰਦਰ ਪਈ ਹੋਈ ਚਾਂਦੀ ਅਤੇ ਕੁਝ ਨਕਦ ਰੁਪਏ ਚੋਰੀ ਹੋਏ ਹਨ। ਤੁਸੀਂ ਵੀ ਵੇਖੋ ਸੀਸੀਟੀਵੀ ਫੁਟੇਜ, ਜਿਸ ਵਿੱਚ ਸਾਰੇ ਘਟਨਾ ਨਜ਼ਰ ਆ ਰਹੀ ਹੈ। ਨਾਲ ਹੀ ਸੁਣੋ ਦੁਕਾਨ ਦਾ ਮਾਲਿਕ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕੀ ਕਹਿ ਰਿਹਾ ਹੈ।
ਹਾਂ ਜੀ, ਆਪਣਾ?
ਪੰਕਜ ਵੈਦ ਹੈ ਜੀ।
ਹਾਂਜੀ ਸਰ, ਕੀ ਮਾਮਲਾ ਕੀ ਹੈ ਜਿਹੜਾ ਦੁਕਾਨ ਦੇ ਬਾਹਰ ਖੜ੍ਹੇ ਹਾਂ ਆਪਾਂ?
ਚੋਰੀ ਹੋ ਗਈ ਜੀ ਪਰਸੋਂ ਰਾਤੀ।
ਹਾਂਜੀ।
ਹਾਂ, 2 ਵਜੇ ਹੋਈ ਰਾਤੀ। ਹਾਂ, ਹੱਥੋਂ ਬਾਕੀ ਆ ਦੇਖ ਲਓ ਤੁਸੀਂ, ਆਹ ਅੰਦਰੋਂ ਖੱਡਾ ਕੱਢ ਕੇ ਅੰਦਰ ਆਇਆ ਬੰਦਾ।
ਕਿੰਨੇ ਵਿਅਕਤੀ ਸੀਗੇ ਜੀ?
ਹਾਂਜੀ?
ਕਿੰਨੇ ਵਿਅਕਤੀ ਆਏ ਸੀਗੇ?
ਦੋ ਸੀਗੇ ਜੀ, ਇੱਕ ਤਾਂ ਅੰਦਰ ਹੀ ਸੀਗਾ, ਇੱਕ ਬਾਹਰ ਖੜਾ ਸੀਗਾ ਉਹਦੇ ਨਾਲ।
ਕੋਈ CCTV ਕੈਮਰੇ 'ਚ ਆਏ ਬੰਦੇ?
ਹਾਂਜੀ, ਆਇਆ ਜੀ।
ਹਾਂਜੀ।
ਆਇਆ ਦਾ।
ਅਤੇ ਕੀ ਸਮਾਨ ਆਪਣਾ ਹੋ ਗਿਆ ਲੋਸ ਵਗੈਰਾ?
ਦੋਸਤ ਤਾਂ ਚਲੋ ਪੁਰਾਣੀ ਚਾਂਦੀ ਸੀਗੀ ਥੋੜ੍ਹੀ ਪਈ, ਅੱਧਾ ਪੌਣਾ ਕਿੱਲੋ।
ਹਾਂਜੀ।
ਤੇ ਬਾਕੀ ਜੋ ਗੱਲੇ 'ਚ ਪੈਸੇ ਸੀਗੇ ਸਾਰੇ ਲੈ ਗਿਆ।
ਅਤੇ ਪੁਲਿਸ ਕੰਪਲੇਂਟ ਕੀਤੀ ਇਸ ਮਾਮਲੇ ਨੂੰ ਲੈ ਕੇ?
ਹਾਂਜੀ, ਕਰਤੀ ਜੀ।
ਪੁਲਿਸ ਆਈ ਸੀਗੀ ਸਰ?
ਪੁਲਿਸ ਆਈ ਸੀਗੀ ਜੀ, ਉਹ ਆਪਣਾ ਕਰਕੇ ਚਲੇ ਗਏ, ਫੋਟੋ ਫੋਟੋ ਖਿੱਚੀ, ਆਪਣਾ ਉਹਨਾਂ ਬਿਆਨ ਲਿਆ ਤੇ ਚਲੇ ਗਏ।
ਹਾਂਜੀ। ਜਿੱਦਾਂ ਆਪਾਂ ਪਿੰਡ ਦੇ ਵਿੱਚ ਬਹੁਤ ਚੋਰੀਆਂ ਹੋ ਰਹੀਆਂ, ਕੀ ਪ੍ਰਸ਼ਾਸਨ ਕੋਲ ਮੰਗ ਰੱਖਦੇ ਆਪਾਂ?
ਹਾਂ, ਇਹ ਦੇਖੋ ਆ ਕੇ ਤੁਸੀਂ ਆਪਣਾ ਕਰੋ, ਸਾਰਿਆਂ ਦਾ ਨਾਲ ਸਾਥ ਦਿਓ ਥੋੜ੍ਹਾ ਜਿਹਾ, ਤਾਂ ਹੀ ਪਤਾ ਲੱਗਣਾ, ਇੱਦਾਂ ਕੋਈ ਪਤਾ ਨਹੀਂ ਲੱਗਦਾ ਪਿਆ।
ਦੁਕਾਨ ਕਿਸ ਰੋਡ ਦੇ ਉੱਪਰ ਸਰ?
ਡੁਮੇਲੀ ਰੋਡ 'ਤੇ ਜੀ, ਗੈਸ ਏਜੰਸੀ ਦੇ ਨਾਲ।
ਅਤੇ ਆਪਾਂ ਨੂੰ ਕਿੱਦਾਂ ਇਤਲਾਹ ਮਿਲੀ?
ਮੈਂ ਸਵੇਰੇ ਜਦੋਂ ਆਇਆ ਜੀ ਦੁਕਾਨ 'ਤੇ, 9:45 ਵਜੇ ਪਹੁੰਚੀ ਦਾ ਜੀ। ਆ ਕੇ ਜਦੋਂ ਸ਼ਟਰ ਖੋਲ੍ਹਿਆ ਤਾਂ ਚਾਬੀ ਲਾਈ ਹੈ ਜੀ ਗੇਟ ਨੂੰ, ਗੇਟ ਜਿੱਦਾਂ ਹੀ ਖੋਲ੍ਹਿਆ, ਆ ਕੇ ਅੰਦਰੋਂ ਪੂਰਾ ਛੇਕ ਹੋਇਆ ਪਿਆ ਜੀ।